ਸਮਾਜ ਸੇਵੀ ਤੇ ਪਿੰਡ ਭੱਟੀਆਂ ਦੇ ਸਰਪੰਚ ਸਰਬਜੀਤ ਸਿੰਘ ਜੀ ਤੋਂ ਸੂਚਨਾ ਮਿਲੀ ਕਿ ਇੱਕ ਮੋਟਰਸਾਈਕਲ ਨਹਿਰ ਵਿੱਚ ਡਿੱਗਿਆ ਪਿਆ ਹੈ। ਐਸਐਸਐਫ ਟੀਮ ਨੇ ਮੌਕੇ ਤੇ ਜਾ ਕੇ ਦੇਖਿਆ ਕਿ ਭੱਟੀਆਂ ਨਹਿਰ ਤੇ ਬਣੀ ਪੁਲੀ ਦੇ ਹੇਠਾਂ ਮੋਟਰਸਾਈਕਲ ਲਾਵਾਰਿਸ ਹਾਲਤ ਦੇ ਵਿੱਚ ਪਿਆ ਹੈ। ਮੌਕੇ ਤੇ ਐਸਐਸਐਫ ਟੀਮ ਅਤੇ ਥਾਣਾ ਫਿਲੌਰ ਤੋਂ ਐਸਆਈ ਕਾਬਲ ਸਿੰਘ ਆਏ। ਐਸਐਸਐਫ ਟੀਮ ਨੇ ਡਿਊਟੀ ਅਫਸਰ ਦੀ ਮਦਦ ਕਰਦੇ ਹੋਏ ਟੀਮ ਨੇ ਲੋਕਾਂ ਦੀ ਮਦਦ ਨਾਲ ਸਪਲੈਂਡਰ ਮੋਟਰਸਾਈਕਲ ਨਹਿਰ ਦੇ ਵਿੱਚੋਂ ਬਾਹਰ ਕੱਢ ਕੇ ਥਾਣਾ ਫਿਲੌਰ ਪਹੁੰਚਾਇਆ। ਕੈਮਰਾਮੈਨ ਪਵਨ ਪਨੋਟ ਨਾਲ ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਇਸ ਮੋਟਰਸਾਈਕਲ ਦੇ ਸੰਬੰਧ ਵਿੱਚ ਸਾਨੂੰ ਸਮਾਜ ਸੇਵੀ ਨੇ ਪਿੰਡ ਭੱਟੀਆਂ ਦੇ ਸਰਪੰਚ ਸਰਦਾਰ ਸਰਬਜੀਤ ਸਿੰਘ ਜੀ, ਉਹਨਾਂ ਦੀ ਕਾਲ ਆਈ ਸੀ ਕਿ ਨਹਿਰ ਵਿੱਚ ਮੋਟਰਸਾਈਕਲ ਪਿਆ, ਜੋ ਕਿ ਹਾਈਵੇ ਦੇ ਉੱਪਰ ਹੀ ਹੈ, ਉਹਦੀ ਪੁਲੀ ਦੇ ਥੱਲੇ ਨਹਿਰ ਦੇ ਵਿੱਚ ਸੀਗਾ ਜੀ। ਅਸੀਂ ਮੌਕੇ ਤੇ ਜਾ ਕੇ ਦੇਖਿਆ, ਸਪਲੈਂਡਰ ਮੋਟਰਸਾਈਕਲ ਸੀ ਬਿਨਾਂ ਨੰਬਰ ਤੋਂ, ਜਿਸ ਦੇ ਨਾ ਅੱਗੇ ਨਾ ਪਿੱਛੇ ਨੰਬਰ ਪਲੇਟ ਸੀ। ਤੇ ਮੌਕੇ ਤੇ ਉਹਨਾਂ ਨੇ ਐਸਐਚਓ ਸਾਹਿਬ ਨੂੰ ਫਿਲੌਰ ਨੂੰ ਵੀ ਕਾਲ ਕੀਤੀ ਸੀ, ਜਿੱਥੋਂ ਕਿ ਕਾਬਲ ਸਿੰਘ ਡਿਊਟੀ ਅਫਸਰ ਆਏ ਤੇ ਅਸੀਂ ਨਾਲ ਹੋ ਕੇ ਮੋਟਰਸਾਈਕਲ ਬਾਹਰ ਕੱਢ ਕੇ ਤੇ ਥਾਣੇ ਫਿਲੌਰ ਪਹੁੰਚਾ ਦਿੱਤਾ।
ਕੀ ਲੱਗਦਾ ਇਹਦਾ ਹੋ ਸਕਦਾ, ਪਤਾ ਕੁਛ ਕੋਈ?
ਦੇਖੋ ਜੀ, ਇਹ ਤਫਤੀਸ਼ ਦਾ ਮੈਟਰ ਆ, ਬਟ ਦੇਖਣ ਵਿੱਚ ਤਾਂ ਇਦਾਂ ਹੀ ਲੱਗਦਾ ਜਿਸ ਤਰ੍ਹਾਂ ਅੱਗੇ ਪਿੱਛੇ ਨੰਬਰ ਪਲੇਟ ਨਹੀਂ ਪਈ, ਕੋਈ ਚੋਰੀ ਦਾ ਨਾ ਹੋਵੇ। ਬਾਕੀ ਅਗਲੀ ਤਫਤੀਸ਼ ਤਾਂ ਥਾਣਾ ਫਿਲੌਰ ਹੀ ਕਰੇ।
ਫਿਲੌਰ ਪੁਲਿਸ ਲੈ ਗਏ?
ਹਾਂਜੀ, ਕੇਵਲ ਸਿੰਘ ਜੀ ਸੀਗੇ ਡਿਊਟੀ ਅਫਸਰ, ਉਹ ਫਿਲੌਰ ਪੁਲਿਸ ਲੈ ਗਏ।
ਨਹਿਰ ਦੇ ਵਿੱਚੋਂ ਮਿਲਿਆ?
ਹਾਂਜੀ, ਨਹਿਰ ਦੇ ਵਿੱਚ ਸੀਗਾ ਜੀ।